ਕੰਨਾਂ ਵਿੱਚ ਮੁੰਦਰਾਂ ਹੁਲਾਰੇ ਤੇਰੇ ਲੈਂਦੀਆਂ, ਕੰਨਾਂ ਵਿੱਚ ਮੁੰਦਰਾਂ ਹੁਲਾਰੇ ਤੇਰੇ ਲੈਂਦੀਆਂ, ਕੰਨਾਂ ਵਿੱਚ ਮੁੰਦਰਾਂ ਹੁਲਾਰੇ ਤੇਰੇ ਲੈਂਦੀਆਂ, ਕੰਨਾਂ ਵਿੱਚ ਮੁੰਦਰਾਂ ਹੁਲਾਰੇ ਤੇਰੇ ਲੈਂਦੀਆਂ। ਕਾਲੀਆਂ ਮਸਾਣੀਆਂ ਨੇ ਨਾਲ ਨਾਲ ਰਹਿੰਦੀਆਂ, ਕਾਲੀਆਂ ਮਸਾਣੀਆਂ ਨੇ ਨਾਲ ਨਾਲ ਰਹਿੰਦੀਆਂ। ਤੇਰੇ ਲੱਗਦੇ ਬੋਲ ਪਿਆਰੇ ਸਾਧ ਪਈਆ ਉੱਤੇ
ਵਾਲੇ ਦਾਲ ਪਈਆ ਉਤਰੇ,
ਉਤਰੇ ਨਵੀਆਂ ਜਟਾਵਾਂ ਵਾਲੇ ਸਾਧ ਪਈ ਉਤਰੇ।
ਉਹ ਲੱਗੇ ਜਿਹੜਾ ਲਾਜ ਬਾਬਾ ਸਿੱਕੇ ਤੇ ਮਸੱਲੇ ਨੂੰ,
ਲੱਗੇ ਜਿਹੜਾ ਲਾਜ ਬਾਬਾ ਸਿੱਕੇ ਤੇ ਮਸੱਲੇ ਨੂੰ,
ਲੱਗੇ ਜਿਹੜਾ ਲਾਜ ਪੀਰਾ ਸਿੱਕੇ ਤੇ ਮਸੱਲੇ ਨੂੰ,
ਲੱਗੇ ਜਿਹੜਾ ਲਾਜ ਪੀਰਾ ਸਿੱਕੇ ਤੇ ਮਸੱਲੇ ਨੂੰ।
ਦਰਗਾਹੋਂ ਬਾਬਾ ਨਬੀਆਂ ਦੇ ਕੱਲੇ ਨੂੰ,
ਦਰਗਾਹੋਂ ਬਾਬਾ ਨਬੀਆਂ ਦੇ ਕੱਲੇ ਨੂੰ,
ਦਰਗਾਹੋਂ ਬਾਬਾ ਨਬੀਆਂ ਦੇ ਕੱਲੇ ਨੂੰ,
ਦਰਗਾਹੋਂ ਬਾਬਾ ਨਬੀਆਂ ਦੇ ਕੱਲੇ ਨੂੰ।
ਤੇਰੇ ਲੱਗਦੇ ਬੋਲ ਪਿਆਰੇ ਦਾਲ ਪਈ ਉਤਰੇ,
ਉਤਰੇ ਨਵੀਆਂ ਜਟਾਵਾਂ ਵਾਲੇ ਸਾਧ ਪਈ ਉਤਰੇ, ਉਤਰੇ ਨਵੀਆਂ ਜਟਾਵਾਂ ਵਾਲੇ ਸਾਧ ਪਈ ਉਤਰੇ।
ਜੈ ਹੋ, ਜੈ ਹੋ, ਜੈ ਹੋ, ਜੈ ਹੋ,
ਸਦਾ ਹੀ ਸਦਾ ਹੀ ਸਦਾ ਹੀ ਜੈ, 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 ਸਦਾ ਹੀ ਜੈ।
ਜੈ,
ਸਲਾਮ ਅਲੈਕੁਮ ਬਾਬਾ ਜੀ। ਹੋਰ ਖੁਸ਼ ਹੋ ਬਾਬਾ ਜੀ?
ਜੈ ਹੋ,
ਜੈ ਹੋ ਬਾਬਾ, ਜੈ ਹੋ,
ਜੈ ਹੋ,
ਜੈ ਹੋ, ਜੈ ਬਾਬਾ,
ਜੈ ਹੋ,
ਜੈ ਹੋ ਬਾਬਾ।
ਸ਼ੁਕਰ ਹੈ ਬਾਬਾ, ਜੈ ਹੋ, ਲੱਖ ਲੱਖ ਵਾਰ ਸ਼ੁਕਰ ਬਾਬਾ, ਜੈ
ਜੈ ਹੋ ਬਾਬਾ, ਜੈ ਹੋ ਬਾਬਾ, ਜੈ ਹੋ ਬਾਬਾ, ਜੈ ਹੋ ਬਾਬਾ,
ਜੈ, ਜੈ ਹੋ, ਸ਼ੁਕਰ ਹੈ।
ਆਈ ਸੰਗਤ ਦੀ ਚੌਂਕੀ ਮਨਜ਼ੂਰ ਆ ਬਾਬਾ ਜੀ?
ਜੈ ਹੋ, ਸ਼ੁਕਰ ਹੈ।
ਜੈ ਹੋ ਬਾਬਾ,
ਜੈ ਹੋ,
ਜੈ ਹੋ ਬਾਬਾ,
ਜੈ ਹੋ,
ਜੈ ਹੋ,
ਉਹਦਾ ਵੀ ਕੰਮ ਬਣ ਜੂਗਾ।
ਜੈ ਹੋ ਬਾਬਾ, ਜੈ ਹੋ,
ਕੰਮ ਬਣ ਜਾਓ ਫਕਰਾ ਕਿੰਨਾ ਚ ਰੋਟ ਲੱਗਿਆ ਕਰਨਗੇ।
ਜੈ ਜੈ ਹੋ
ਬਾਬਾ,
ਜਾਂ ਕਿੰਨਾ ਚ ਰੋਟ ਲੱਗਿਆ ਕਰਨਗੇ।
ਜੈ
ਜੈ ਹੋ ਬਾਬਾ,
ਜਿਹੜੇ ਨੇ ਚਾਦਰ ਦਰਗਾਹ ਤੇ ਚਾੜਤੀ ਜਾਂ ਦਰਗਾਹੀ ਡਾਂਕਾ ਵੱਜ ਗਿਆ ਓਏ।
ਜੈ
ਜੈ ਹੋ, ਚਲੋ ਜੀ।
ਬਾਜਾ ਮੈਂ ਤਾਂ ਟੱਲੇ ਵਾਲੇ ਸਾਧ ਨੂੰ, ਦੀਆਂ ਬਾਜਾਂ ਵੇ ਮੈਂ ਟੱਲੇ ਵਾਲੇ ਸਾਧ ਨੂੰ, ਉੱਤੇ ਬੈਠ ਕੇ ਵਜਾਈ ਜਾਂਦਾ ਨਾਦ ਨੂੰ, ਉੱਤੇ ਬੈਠ ਕੇ ਵਜਾਈ ਜਾਂਦਾ ਨਾਦ ਨੂੰ। ਕਾਲਾ ਕਾਲ ਦੇ ਨਾਰੇ ਸਾਧ ਪਈਆ ਉਤਰੇ ਉਤਰੇ ਬਾਬਾ ਵਾਲੇ ਸਾਧ ਪਈਆ ਉਤਰੇ।
ਲਓ ਭਾਈ, ਸਾਰੀ ਸੰਗਤ ਨੂੰ ਬੇਨਤੀ ਹੈਗੀ, ਬਾਬਾ ਜੀ ਦਾ ਹੁਕਮ ਹੈ, ਜਿਨ੍ਹਾਂ ਨੇ ਜੋ ਵੀ ਪੁੱਛਾ ਕਢਾਉਣੀ ਆਪੋ ਆਪਣੇ ਦਿਲਾਂ 'ਚ ਧਿਆ ਲਓ, ਕੰਨ ਖੋਲ ਕੇ ਬੈਠ ਜਾਓ ਸਾਰੇ, ਆਪੋ ਆਪਣੇ ਮਨਾਂ 'ਚ ਸੋਚ ਲਓ ਜੋ ਵੀ ਸੋਨੇ ਪੁੱਛਣਾ ਅੱਜ। ਲਿਓ ਵੀ ਕੰਨ ਅਹੀ ਬੜਾ ਲਾ ਦੇ।
ਫੜਾ ਦੇ
ਉਹ ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈਏ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈਏ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈਏ।
ਲੈ ਲੈ।
ਚੱਲ ਫਕਰਾ ਕਰੇ।
ਹੋ ਤੇਰੇ ਦਰਾਂ ਤੇ ਵਾਜਾਂ ਮਾਰਦੀ, ਆ ਕੇ ਪਾਉਣ ਵਾਲੀ ਲਹਿਰ ਬਣਾਈ ਵੇ। ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ।
ਬਾਜੋਏ ਪਹਿਲੀ ਪੁੱਛਾ ਹੋਵੇ, ਮਾਤਾ ਪਹਿਲੀ ਗੱਲ ਆਈ ਹੋਵੇ, ਪਹਿਲਾਂ ਦਰਬਾਰ ਚ ਨਾ ਆਈ ਹੋਵੇ, ਨੂੰਹ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲਾਂ ਪੁੱਛਣ ਵਾਸਤੇ ਹੀ ਹੋਵੇ।
ਹੈਲੋ।
ਪਹਿਲਾਂ ਦਰਬਾਰ ਚ ਕਿਤੇ ਨਾ ਆਈ ਹੋਵੇ, ਪਹਿਲੀ ਗੱਲ ਆਈ ਹੋਵੇ, ਨੂੰਹ ਉੱਪਰ ਦੀ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਈ ਹੋਵੇ। ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਨੂੰਹ ਉੱਪਰ ਦੀ ਕਣ ਹੋਣਾ, ਪੁੱਛਣ ਵਾਸਤੇ ਹੋਣਾ।
ਇੱਥੇ ਖੜੋ ਭਾਈ ਦੋ ਸੇਵਾਦਾਰ। ਹਾਂ, ਭੇਜ ਦਿਆ ਕਰੋ ਅੱਗੇ ਬਸ। ਰਾਜੀ ਕਰੋ ਜੀ, ਖੜਾ ਲੈ ਕਰੋ ਇੱਥੇ।
ਹੈਲੋ।
ਹਾਂ, ਇੱਥੇ ਖੜਾ ਲਓ ਬਸ।
ਸਾਰੇ ਮਾਤਾ ਪਹਿਲੀ ਗੱਲ ਆਏ ਹੋ, ਨਿਸ਼ਾਨੀ ਲਈਏ ਜਾ ਕੇ ਗਿਨਾਂ ਦੀ ਆ। ਚੱਲ ਬਾਬਾ ਬਈ।
ਉਹ ਸਾਦਾ ਵੇ ਸਾਦਾ ਵੇ ਦਿੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਦਿੱਲੇ ਵਾਲਿਆ, ਮੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਜਾਈ ਵੇ। ਸਾਦਾ ਵੇ ਸਾਦਾ ਵੇ ਦਿੱਲੇ ਵਾਲਿਆ,
ਲੈ ਇੱਥੇ ਹੀ ਖੜ ਜਾ ਮਾਤਾ, ਨਿਸ਼ਾਨੀ ਦਿੱਤੀ ਜਾਊਗੀ ਉਹ ਆਜੋ। ਪਰਿਵਾਰ 'ਚ 5 ਮੈਂਬਰ ਹੋਣ, 3 ਕਮਰੇ ਪਾਏ ਹੋਣ, ਉਹਨਾਂ ਦੇ ਰਾਣੀ ਹੋਵੇ, ਉਹਨਾਂ ਦੀ ਪੁੱਛਾ ਹੋਵੇ। ਤੁਹਾਡੇ ਮਾਤਾ, ਤੁਹਾਡੇ ਵੀ ਰਾਣੀਆਂ, ਤੁਹਾਡੇ ਵੀ ਰਾਣੀਆਂ।
ਤੁਹਾਡੇ ਭਾਈ
ਤੁਹਾਡੀ ਕੀ ਲੱਗਦੀ ਹੈ ਮਾਤਾ?
ਹੈ ਨਹੀਂ ਭੈਣੇ ਜਿਹਦੇ
ਤੁਹਾਡੀ ਨੂੰਹ ਹੈ ਇਹ। ਰਾਣੀ ਕੌਣ ਹੈ? ਹੈ ਮਾਤਾ? ਉਹੀ ਦੀ ਮਾਤਾ। ਬਾਕੀ ਬਹਿ ਜਾਓ ਸਾਰੇ। ਚੱਲ ਬਾਬਾ।
ਬਾਕੀ ਬੈਠੋ ਭਾਈ।
ਰਸਤਾ ਛੱਡ ਦਿਆ ਕਰੋ ਭਾਈ ਸਾਰੇ।
ਉਹ ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪੌਣ ਨੂੰ ਹੁਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਢੱਲੇ ਵਾਲਿਆ, ਮੇਰੀ ਪੌਣ ਨੂੰ ਹੁਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਢੱਲੇ ਵਾਲਿਆ।
ਬਾਜੋ ਏ ਮਾਤਾ, ਪਹਿਲੀ ਗੱਲ ਆਏ ਹੋ? ਕਿੱਥੋਂ ਆਏ ਹੋ ਮਾਤਾ? ਹੈ ਮਾਤਾ ਮੋਹਾਲੀ ਤੋਂ ਆਏ ਮਾਤਾ। ਮੋਹਾਲੀ ਦੇ ਤਾਂ ਹੈ ਨਹੀਂ, ਬਸਿੰਦੇ ਕਿੱਥੇ ਦੇ ਹੋ? ਚੱਲ ਫਕਰਾ ਪੰਜਾਲੀ ਕਲਾਂ ਚੱਲ ਬਾਬਾ।
ਉਹ ਮਾਰੀਆਂ ਨੇ ਬਾਜਾਂ ਵੇ ਬੁਲਾਇਆ ਕਿਉਂ ਨੀ ਬੋਲਦਾ, ਦਿਲਾਂ ਵਾਲੀ ਘੁੰਡੀ ਦਾ ਸਿਕਾ ਤੋਂ ਨੀ ਖੋਲਦਾ। ਦਿਲਾਂ ਵਾਲੀ ਗੁੱਡੀ ਦਾ ਸਰਕਾਰ ਤੋਂ ਨਹੀਂ ਖੋਲਦਾ। ਦਿਲਾਂ ਵਾਲੀ ਗੁੱਡੀ ਦਾ ਸਰਕਾਰ ਤੋਂ ਨਹੀਂ ਖੋਲਦਾ।
ਬਾਜੋ ਏ, ਰਾਣੀ ਤੁਹਾਡੀ ਨੂੰਹ ਤੀ ਮਾਤਾ। ਮਾਤਾ ਕੰਮ ਘਰੋਂ ਦੋ ਸੋਚ ਗਈਆਂ, ਰਾਣੀ ਕਿੱਥੇ ਵਾਗੀ ਮਾਤਾ? ਜੇ ਮਾਤਾ ਕਿਰਪਾ ਹੀ ਹੋ ਜੇ, ਘਰੇ ਬਸ ਜੇ, ਬੁਲਾ ਦੀਏ ਮਾਤਾ। ਪਰਿਵਾਰ ਚ 5 ਮੈਂਬਰੋਂ। ਚੱਲ ਬਾਬਾ ਓਏ।
ਉਹ ਨਦੀ ਦੇ ਕਿਨਾਰੇ ਮੇਰਾ ਸਾਥ ਫੁੱਲ ਤੋਲਦਾ, ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋਲਦਾ। ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋਲਦਾ। ਪੈ ਗਿਆ ਭੁਲੇਖਾ ਮੈਨੂੰ ਸਾਰਾ ਤੇਰੀ ਤੋਲਦਾ। ਤੇਰਿਆਂ ਦਾ ਰੰਗ ਆ ਗਈ ਚੱਲ ਕੇ, ਮੇਲਿਆਂ ਦੀ ਲਹਿਰ ਬਣਾਈ ਏ।
ਜੇ ਸੰਤਾਂ ਦੀ ਹੋ ਜੇ ਕਿਰਪਾ, ਰਾਣੀ ਆ ਜੇ, ਸਾਰੀ ਸੰਗਤ ਨੂੰ ਬਦਾਣਾ ਵੰਡ ਦੇਂਗੇ ਮਾਤਾ। ਕਿ ਬਾਬੇ ਬਦਾਣਾ ਵੰਡ ਕੇ ਜਾਊ, ਸਾਡੀ ਰਾਣੀ ਆ ਜੇ।
ਜੈ
ਲੈ ਮਾਤਾ ਪੁੱਛ ਕੇ ਮੈਂ ਦਣਾਊ। ਚੱਲ ਬਾਬਾ ਓਏ।
ਉਹ ਸਾਦਾ ਵੇ ਸਾਦਾ ਵੇ ਦਿੱਲੇ ਵਾਲਿਆ, ਮੇਰੀ ਪੌਣ ਨੂੰ ਹੁਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਢਿੱਲੇ ਵਾਲਿਆ, ਮੇਰੀ ਪੌਣ ਨੂੰ ਹੁਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਢਿੱਲੇ ਵਾਲਿਆ।
ਦਿਨ ਮੰਗਲਵਾਰ ਹੋਊਗਾ, ਗਿਣਵੇਂ ਦਿਨਾਂ ਚ ਰਾਣੀ ਘਰੇ ਆਜੂ, ਮਾਤਾ ਬਦਾਣਾ ਬਣ ਜੀ।
ਜੈ ਹੋ।
ਮਾਤਾ ਸਾਰੀ ਲੱਤ 'ਚ ਥੱਲੇ ਪੱਬੇ 'ਚ ਦਰਦ ਕਿਹਦੇ ਹੁੰਦਾ ਹੈ? ਤੇਰੇ ਹੁੰਦਾ ਮਾਤਾ। ਚੱਲ ਬਾਬਾ ਓਏ।
ਉਹ ਟੱਲੇ ਵਾਲਾ ਸਾਧ ਮੇਰਾ ਝੂਠ ਨਹੀਂ ਬੋਲਦਾ, ਤੇਰਾ ਤੇਰਾ ਕਿਤੇ ਨਾ ਰੋਜੇ ਉੱਤੇ ਤੋਲਦਾ। ਤੇਰਾ ਕਿਤੇ ਨਾ ਰੋਜੇ ਉੱਤੇ ਤੋਲਦਾ। ਤੇਰਾ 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 ਨਾ ਰੋਜੇ ਉੱਤੇ ਤੋਲਦਾ। ਟੱਲੇ ਵਾਲਾ ਸਾਧ ਮੇਰਾ।
ਕਿ ਬਾਬੇ ਕਰਦੇ ਕਿਰਪਾ, ਅਸੀਂ ਮਿੱਠਾ ਜਿਹਾ ਬਦਾਣਾ ਵੰਡ ਕੇ ਜਾਵਾਂਗੇ। ਲੈ ਮਾਤਾ ਗਿਣਵੇਂ ਦਿਨਾਂ 'ਚ ਕੰਮ ਹੋ ਜਾਊਗਾ। ਟੇਕ ਮਾਤਾ ਮੱਥਾ। ਚੱਲੀ ਬਾਬਾ ਹੋਰ ਦੇ।
ਉਹ ਟੱਲੇ ਵਾਲਾ ਸਾਧ ਮੇਰਾ ਝੂਠ ਨਹੀਂ ਬੋਲਦਾ, ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੋਲਦਾ। ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੋਲਦਾ। ਰੋਜੇ ਉੱਤੇ ਆ ਕੇ ਰਹਿੰਦਾ ਤੇਰਾ ਤੇਰਾ ਤੋਲਦਾ। ਤੇਰਿਆਂ ਦਾ ਰੰਗ ਵਾਗੀ ਚੱਲ ਕੇ,
ਇੱਕ ਮਾਤਾ ਨੇ ਆਪਣੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲ ਆਏ ਹੋਣਾ, ਮਰੀਜ਼ ਹੋਵੇ ਉਹਨਾਂ ਦੇ ਘਰੇ, ਪੁੱਛਣ ਵਾਸਤੇ ਆਏ ਹੋਣਾ, ਉਹਨਾਂ ਦੇ ਘਰੇ ਕਿਸੇ ਨੂੰ ਕੱਦੂ ਕਹਿੰਦੇ ਹੋਣ, ਕੱਦੂ ਕੱਦੂ ਜਾਂ ਕਹਿੰਦੇ ਹੋਣ, ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਆਏ ਹੋਣਾ।
ਜੈ ਹੋ।
ਕੋਈ ਮਰੀਜ਼ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਆਏ ਹੋਣਾ, ਮਰੀਜ਼ ਹੋਵੇ ਘਰੇ।
ਹੈਲੋ, ਆਓ ਭਾਈ, ਜਲਦੀ ਆਇਆ ਕਰੋ ਮਾਤਾ। ਜੈ ਰਾਜੀ ਰੋ, ਪੀਰ ਪਾਤਸ਼ਾਹ ਭਲਾ ਕਰੇ, ਤੰਦਰੁਸਤੀਆਂ ਬਖਸ਼ੇ।
ਕਿੱਥੋਂ ਹੈ ਮਾਤਾ? ਹੈ ਮਾਤਾ, ਢਿੱਲਾ ਕੌਣ ਰਹਿੰਦਾ ਮਾਤਾ? ਹੈ ਮਾਤਾ, ਤੂੰ ਰਹਿੰਦੀ ਹੈ ਮਾਤਾ? ਚੱਲ ਬਾਬਾ ਓਏ।
ਓ ਸਾਦਾ ਵੇ ਸਾਦਾ ਵੇ ਢਿੱਲੇ ਵਾਲਿਆ, ਮੇਰੀ ਕੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਧੂਣੇ ਵਾਲਿਆ, ਮੇਰੀ ਕੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਢਿੱਲੇ ਵਾਲਿਆ।
ਅਕਲਾ ਕੱਦੂ ਤੁਹਾਡੇ ਕਿਹਨੂੰ ਕਹਿੰਦੇ ਨੇ ਮਾਤਾ?
ਜੈ ਹੋ।
ਹੈ ਮਾਤਾ, ਤੁਹਾਡੇ ਪੱਤੇ ਨੂੰ ਕਹਿੰਦੇ, ਤੁਹਾਡੇ ਕਿਹਨੂੰ ਕਹਿੰਦੇ ਨੇ ਮਾਤਾ? ਦੱਸ ਨਾ ਮਾਤਾ, ਨਿਸ਼ਾਨੀ ਦੇ ਕੇ ਭਾਂਡੇ ਕਾਂਸ ਤੇ ਗਣਕੀ ਫਿਰ ਪੁੱਛਾ ਨਿਕਲੂਗੀ।
ਚੱਲ ਤੂੰ ਮੇਰੇ ਨਾਲ ਚੱਲ।
ਨਿਸ਼ਾਨੀ ਦੇ ਕੇ ਪੁੱਛਾ ਕੱਢਾਂਗੇ ਮਾਤਾ, ਕੀ ਨਿਸ਼ਾਨੀਆਂ? ਤੁਹਾਡੇ ਕੱਦੂ ਕਿਹਨੂੰ ਕਹਿੰਦੇ ਨੇ ਮਾਤਾ? ਤੁਸੀਂ ਨੀ ਮਾਤਾ, ਪਿੱਛੇ ਵੀ ਖੜੇ ਨੇ। ਤੁਹਾਡੇ ਕੱਦੂ ਕਿਹਨੂੰ ਕਹਿੰਦੇ ਨੇ? ਜਿਨ੍ਹਾਂ ਦੇ ਸਰਜੀਤ ਹੋਵੇ ਉਹਨਾਂ ਦੀ ਪੁੱਛਿਆ ਹੋਵੇ।
ਸਰਜੀਤ ਕੌਣ ਹੈ ਮਾਤਾ ਤੁਹਾਡੇ?
ਬਾਕੀ ਬਹਿ ਜਾਓ। ਆ ਜਾ ਮਾਤਾ।
ਆ ਬਾਈ ਨੂੰ ਬਿਠਾ ਦਿਓ।
ਤੁਹਾਡੇ ਕੱਦੂ ਕਿਹਨੂੰ ਕਹਿੰਦੇ ਨੇ ਮਾਤਾ? ਸਰਜੀਤ ਕੌਣ ਤੇ ਤੁਹਾਡੀ ਸੱਸ ਆ? ਚੱਲੇ ਬਾਬਾ।
ਓਏ ਉਮਰ ਨਿਆਣੀ ਸਾਦਾ ਤੇਰੇ ਲੇਖੇ ਲਾਈ ਐ, ਥੱਲੇ ਵਾਲੇ ਸਾਦਾ ਤੇਰੀ ਬੇਪਰਵਾਹੀ ਐ। ਥੱਲੇ ਵਾਲਾ ਸਾਦਾ ਤੇਰੀ ਬੇਪਰਵਾਹੀ ਐ। ਥੱਲੇ ਵਾਲਾ ਸਾਦਾ ਤੇਰੀ ਬੇਪਰਵਾਹੀ ਐ। ਓਏ ਉਮਰ ਨਿਆਣੀ ਬਾਬਾ ਤੇਰੇ ਲੇਖੇ ਲਾਈ ਐ, ਥੱਲੇ ਵਾਲੇ ਸਾਦਾ ਤੇਰੀ ਬੇਪਰਵਾਹੀ ਐ। ਥੱਲੇ ਵਾਲਾ ਸਾਦਾ ਤੇਰੀ ਬੇਪਰਵਾਹੀ ਐ।
1 2 3 ਮਾਤਾ, ਕੰਮ ਤਿੰਨ ਪੁੱਛਣਾ ਹੀ ਆ। ਜੇ ਮਾਤਾ ਠੀਕ ਹੋ ਜੇ, ਸਮਾਧ ਕਿਹਨੇ ਛੇੜੀ ਦੀ ਮਾਤਾ? ਹੈ ਮਾਤਾ?
ਓਕੇ, ਥੋੜੀ ਜਿਹੀ ਵਧਾ।
ਜੇ ਕਿਰਪਾ ਹੀ ਹੋ ਜੇ, ਠੀਕ ਹੋ ਜੇ ਮਾਤਾ।
ਹੈਲੋ।
ਜਿਹੜੀ ਤੁਹਾਡੀ ਸਮਾਧ ਲੱਗੀ ਹੋਈ ਆ, 11 ਦਿਨ ਸੇਵਾ ਕਰ ਦੋਗੇ?
ਹੈਲੋ।
ਚੱਲ ਬਾਬਾ ਦਿੰਦੇ ਹੋਏ।
ਉਹ ਸੁਣ ਸਾਦਾ ਦੇ ਮੁੰਡਿਆ, ਪੂਰੀ ਇਲਮ ਖੇਡਦਾ ਤੇਰੇ ਤੇ। ਸੁਣ ਸਾਦਾ ਦੇ ਮੁੰਡਿਆ, ਪੂਰੀ ਇਲਮ ਖੇਡਦਾ ਤੇਰੇ ਤੇ।
ਮਾਤਾ ਸੇਵਾ ਕਰ ਦੋਗੇ? ਕਹਿ ਬਾਬੇ ਤੇਰੀ ਸੇਵਾ ਕਰਾਂਗੇ, 1 ਮਿੰਟ 'ਚ ਤਜਰਬਾ ਦਿਖਾ। ਮਾਤਾ ਹੁਣੇ ਪੁੱਛਣੀ, ਜੇ 5 ਮਿੰਟਾਂ ਦੇ ਵਿੱਚ ਤਜਰਬਾ ਨਾ ਦਿਖਾਇਆ ਤਾਂ ਫਕੀਰ ਮੰਨੀ ਨਹੀਂ, ਕਹਦੇ ਫਕੀਰੋਂ ਹੀ ਸਿਰ ਮਾਰਦਾ ਦੀ। ਚੱਲ ਬਾਬਾ ਓਏ।
ਉਹ ਸੁਲਤਾਨਾਂ ਦੇ ਮੁੰਡਿਆ ਕੁੜੀ ਇਲਮ ਖੇਡਦਾ ਤੇਰੇ ਤੇ।
ਪਹਿਲੀ ਗੱਲਾਂ ਦੇ ਕੰਨ ਹੋਣਾ ਪਹਿਲਾਂ ਪੁੱਛਿਆ ਹੋਵੇ, ਪਹਿਲੀ ਗੱਲਾਂ ਦੇ ਕੰਨ ਹੋਣਾ ਪਹਿਲਾਂ ਪੁੱਛਾ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ ਪਹਿਲੀ ਗੱਲਾਂ ਦਰਬਾਰ ਚ ਆਏ ਹੋਣਾ, ਪਹਿਲਾਂ ਕਿਤੇ ਨਾ ਆਏ ਹੋਵੇ, ਉਹਨਾਂ ਦੇ ਕੋਈ ਕੁੱਤੇ ਨੇ ਵੱਢ ਲਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ, ਕੋਈ ਕੁੱਤੇ ਨੇ ਵੱਢ ਲਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਆਏ ਹੋਣਾ, ਕੁੱਤੇ ਨੇ ਵੱਢ ਲਿਆ ਹੋਵੇ ਉਹਨਾਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣਾ। ਕਿੱਥੋਂ ਆਇਆ ਫਕਰਾ? ਹਲੋ ਹੈ ਫਕਰਾ, ਪਹਿਲੀ ਗੱਲ ਆਇਆ, ਪਹਿਲੀ ਗੱਲ ਕਰਨੇ ਫਕਰਾ। ਇਹ ਕਿੱਥੇ ਆ ਫਕਰਾ? ਹੈ ਬੱਕਰਾ ਚੱਲੇ ਬਾਬਾ ਕਿੰਨਾ ਦੇ।
ਉਹ ਨੰਗੇ ਪੈਰੀ ਚੱਲ ਕੇ ਆਵਾਂ, ਨੰਗੇ ਪੈਰੀ ਚੱਲ ਕੇ ਆਵਾਂ, ਸਹਾਰਾ ਤੇਰੇ ਡੇਰੇ ਤੇ।
ਓਏ, ਇਹ ਬਾਹਰ ਵਾਸਤੇ ਕਣ ਪਾਏ ਨੇ ਹੈ?
ਹਾਂਜੀ ਹਾਂਜੀ।
ਬਾਹਰ ਕਿਹਨੇ ਜਾਣਾ ਫਕਰਾ? ਜੇ ਕਿਰਪਾ ਹੀ ਹੋ ਜੇ ਜਹਾਜ਼ੇ ਚੜ ਜੇ ਉਹ ਫਕਰਾ। 1 2 3 ਆਏ ਦੱਸ ਫਕਰਾ, ਖੰਡ ਪਾਠ ਕਿਹਨੇ ਸੁੱਖਿਆ ਤੀ ਹੈ ਬੱਕਰਾ? ਸੋਨੂੰ ਟੈਕ ਦੀ ਸ਼ਿਕਾਇਤ ਕਿਹਨੂੰ ਆ ਗਈ ਦੀ? ਤੈਨੂੰ ਆ ਗਈ ਦੀ, ਪੱਕੀ ਗੱਲ ਆ। ਚੱਲ ਬਾਬਾ ਓਏ।
ਉਹ ਸੁਲਤਾਨਾਂ ਦੇ ਮੁੰਡਿਆ ਕੁੜੀ ਇਲਮ ਖੇਡਦਾ ਤੇਰੇ ਤੇ।
ਅਗਲਾ ਜੇ ਸੰਤਾਂ ਦੀ ਹੋ ਜੇ ਕਿਰਪਾ, ਮੁੰਡਾ ਜਹਾਜ਼ ਚੜ ਜੇ, ਪਹਿਲੀ ਤਨਖਾਹ ਗੁਰੂ ਘਰ ਲਾ ਦੇਗਾ। ਜੇ ਬਾਬੇ ਦਸਵੇਂ ਪਾਤਸ਼ਾਹ ਜੀ ਕਰ ਦੋ ਕਿਰਪਾ, ਤੁਹਾਡੇ ਗੁਰੂ ਘਰ ਅਸੀਂ ਪਹਿਲੀ ਤਨਖਾਹ ਲਾਵਾਂਗੇ। ਲੈ ਦਿਨ ਲੈ ਕੇ ਜਾ, ਕਿਹੜੇ ਦਿਨ ਹੋਊਗਾ ਫਕਰਾ?
ਉਹ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਸਦਾ ਲੈਂਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ।
ਪਿੰਡ ਕਿਹੜਾ ਫਕਰਾ?
ਤਾਜਪੁਰ ਜੀ।
ਚੱਲ ਫਕਰਾ ਤਾਜਪੁਰ ਘਰੇ।
ਉਹ ਕੰਨਾਂ ਵਿੱਚ ਮੁੰਦਰਾਂ ਹੁਲਾਰੇ ਬਾਬਾ ਲੈਂਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ।
ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ
ਤੇਰੇ ਤੋਂ ਬਗੈਰ ਬਾਬਾ ਲਾਜਾਂ ਵੀ ਨਹੀਂ ਰਹਿੰਦੀਆਂ।
ਉਹ ਨੰਗੇ ਪੈਰੀ ਪਿੰਡ ਤੁਹਾਡਾ ਤਾਜਪੁਰਾ, ਘਰ ਤੁਹਾਡੇ ਤਿੰਨ ਨੇ ਫਕਰਾ। ਇੱਧਰਲਾ ਘਰ ਛੱਡ ਕੇ ਦੂਜੇ ਜਾ ਗਏ ਹੈ ਬੱਕਰਾ, ਆ ਗਏ। ਤੇਰਾ 15,000 ਰੁਪਏ ਕਿੱਥੇ ਵਗ ਗਿਆ ਓਏ ਬੱਕਰਾ? ਤੈਨੇ 15 ਕਿੱਥੇ ਵਗ ਗਿਆ?
ਮੈਂ ਡਿਊਟੀ ਕਰਦਾ ਨੌਕਰੀ ਤੇ
ਸੁੱਟ ਗਿਆ। ਚੱਲ ਬਾਬਾ ਓਏ।
ਉਹ ਨੰਗੇ ਪੈਰੀ ਚੱਲ ਕੇ ਆਵਾ, ਨੰਗੇ ਪੈਰੀ ਚੱਲ ਕੇ ਆਵਾ, ਸਾਰਾ ਤੇਰੇ ਡੇਰੇ ਤੇ। ਉਹ ਗੁਰੂ ਸਾਹਿਬਾਂ ਦੇ ਮੁੰਡਿਆ ਪੂਰੀ
ਬਾਜੋਏ ਫਕਰਾ ਨਹਾ ਧੋ ਕੇ ਕੇਸੀ ਗੁਰੂ ਘਰ ਜਾ ਕੇ ਅਰਦਾਸ ਕਰਦੀ, ਜੇ ਮੁੰਡਾ ਨਾ ਜਹਾ ਚੜਿਆ ਤਾਂ ਫਕੀਰ ਨਾ ਆਖੀ, ਗਿਰਮੇ ਦਿਨਾਂ 'ਚ ਕੰਮ ਬਣ ਜੂਏ ਫਕਰਾ। ਆ ਚੱਕਰਾ ਨਾ ਕੋਈ ਭੂਤਾ ਨਾ ਕੋਈ ਜਿੰਨਾ, ਕਿਰਪਾ ਹੋ ਜੂਗੀ ਉਹ ਫਕਰਾ। ਟੇਕ ਮੱਥਾ ਉਹ ਫਕਰਾ। ਚੱਲੀ ਬਾਬਾ।
ਉਹ ਨੇਕ ਦਾਸ ਸਾਧ ਨਾਲ ਜਿਹਨੇ ਜਿਹਨੇ ਲਾਈ ਐ, ਦੁਨੀਆ ਦੀ ਖੁਸ਼ੀ ਉਹਨੇ ਝੋਲੀ ਵਿੱਚ ਪਾਈ ਐ। ਦੁਨੀਆ ਦੀ ਖੁਸ਼ੀ ਉਹਨੇ ਝੋਲੀ ਵਿੱਚ ਪਾਈ ਐ। ਦੁਨੀਆ ਦੀ ਖੁਸ਼ੀ ਉਹਨੇ ਝੋਲੀ ਵਿੱਚ ਪਾਈ ਐ। ਨੇਕ ਦਾਸ ਸਾਧ ਨਾਲ ਜਿਹਨੇ ਜਿਹਨੇ ਲਾਈ ਐ, ਉਹਨੇ ਝੋਲੀ ਵਿੱਚ ਪਾਈ।
ਬਾਜੋਏ ਪਹਿਲੀ ਗੇਲਾਂ ਦੇ ਕੰਨ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੇਲਾਂ ਦਰਬਾਰ ਤੇ ਆਏ ਹੋਣਾ, ਉਹਨਾਂ ਦੇ ਘਰ ਵਿੱਚ ਨਾ ਹੋਵੇ ਅਮਰੀਕ। ਪਹਿਲੀ ਗੇਲਾਂ ਦੇ ਕੰਨ ਹੋਣ, ਨਾ ਹੋਵੇ ਅਮਰੀਕ, ਕੰਨ ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੇਲਾਂ ਦਰਬਾਰ ਤੇ ਹੋਣਾ, ਉਹਨਾਂ ਦੇ ਘਰੇ ਹੋਵੇ ਅਮਰੀਕ। ਕਿੱਥੋਂ ਆਏ ਫਕਰਾ? ਹੈ ਫਕਰਾ ਫਗਵਾੜੇ ਤੋਂ ਆਏ ਫਕਰਾ। ਅਮਰੀਕ ਕੌਣ ਆ ਫਕਰਾ? ਦੱਸ ਦਾਂਗੇ ਫਕਰਾ, ਤੇਰੇ ਦਾਦੇ ਦਾ ਪੁੱਛ ਕੇ ਜਾਈ। ਚੱਲੀ ਬਾਬਾ ਓਏ।
ਉਹ ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨਹੀਂ ਲੱਗਦੀ।
ਬਾਜੋਏ ਅਮਰੀਕ ਕੌਣ ਆ? ਛੋਟੇ ਅਮਰੀਕ ਕੌਣ ਆ? ਮਾਤਾ ਹੈ ਮਾਤਾ ਕਿੱਥੋਂ ਹੈ ਮਾਤਾ? ਹੈ ਮਾਤਾ ਜਿਨ੍ਹਾਂ ਦੇ ਘਰੇ ਹੋਵੇ ਪਰਮਜੀਤ ਤੁਹਾਡੇ ਆ, ਬਾਕੀ ਬਹਿ ਜਾਓ, ਬਾਕੀ ਬਹਿ ਜਾਓ। ਪਰਮਜੀਤ ਤੁਹਾਡੇ ਫਕਰਾ। ਅਮਰੀਕ ਕੌਣ ਆ? ਤੇਰਾ ਡੈਡੀ ਆ, ਪੱਕੀ ਗੱਲ ਆ। ਚੱਲ ਬਾਬਾ ਓਏ।
ਉਹ ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨਹੀਂ ਲੱਗਦੀ। ਫਿਰਦੀ ਮਸਾਣੀ ਗੇੜੇ ਮਾਰਦੀ, ਸਾਡਾ ਖੈਰ ਨਹੀਂ ਲੱਗਦੀ।
ਕਿੱਥੋਂ ਆਇਆ ਬੱਕਰਾ? ਹੈ ਬੱਕਰਾ ਇਹ ਕਿੱਥੇ ਨੇ ਬੱਕਰਾ? ਛੰਨਾ ਨੇ ਬੱਕਰਾ। ਕੰਮ ਦੋ ਪੁੱਛਣਾ ਆ, ਗੁਪਤੀ ਰੱਖ ਲਈਏ ਕਿ ਦੱਸ ਦਈਏ? ਹੈ ਬੱਕਰਾ ਕੰਨ ਚ ਦੱਸ ਦਈਏ। ਚੱਲੀ ਬਾਬਾ।
ਉਹ ਲਾਦੇ ਫਕੀਰਾ ਤੇਰੇ ਨੂਰਾਂ ਦੀਆਂ ਪੈਂਦੀਆਂ, ਤੇਰਾਂ ਦੀਆਂ ਪਾਉਣਾ ਬਾਬਾ ਗੁੱਛੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਛੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਪਾਉਣਾ ਬਾਬਾ ਗੁੱਛੀਆਂ ਨਾ ਰਹਿੰਦੀਆਂ।
ਲਾ ਫਕੀਰਾ ਤੇਰੇ ਨੂਰਾਂ ਦੀਆਂ ਮਹਿੰਦੀਆਂ, ਸ਼ੇਰਾਂ ਦੀਆਂ ਗਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਗਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ। ਸ਼ੇਰਾਂ ਦੀਆਂ ਗਾਉਣਾ ਬਾਬਾ ਗੁੱਝੀਆਂ ਨਾ ਰਹਿੰਦੀਆਂ।
ਜੇ ਸੰਤਾਂ ਦੀ ਹੋ ਜੇ ਕਿਰਪਾ ਬਣੇ ਜਾਵੇ ਫਕਰਾ, ਸਾਰੀ ਸੰਗਤ ਨੂੰ ਮਿੱਠੀ ਜੀ ਦੇ ਕਰਕੇ ਬੰਨ੍ਹ ਦੇਗਾ। ਚੱਲ ਫਕਰਾ ਦਿੰਦੇ।
ਉਹ ਮੈਨੂੰ ਗੱਲ ਕਈ ਸੁਣਾ ਜਾ ਮੇਰੇ ਬਾਵਲਾ, ਉਹ ਮੈਨੂੰ ਹੋਰ ਲੈ ਦੇ ਬਾਵੀ, ਬਾਬੀ ਜਿਹੜੇ ਬਾਬੀ ਬਾਬਾ ਨਹੀਂ ਲੱਗਦੀ।